ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ, ਮੇਰੇ ਪਰਿਵਾਰ ਵਾਸਤੇ, ਮਜੀਠਾ ਪਰਿਵਾਰ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਮਜੀਠੇ ਦੀ ਸਮੁੱਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ, ਬੜਾ ਇਤਿਹਾਸਿਕ ਦਿਨ ਹੈ ਕਿ ਸਰਦਾਰ ਸਾਹਿਬ, ਸਰਦਾਰ ਸੁਖਜਿੰਦਰ ਸਾਹਿਬ, ਰਾਜ ਸਿੰਘ ਜੀ ਲਾਲੀ ਸਾਹਿਬ, ਜਿਨ੍ਹਾਂ ਦਾ ਬੜਾ ਲੰਮਾ ਪੋਲੀਟੀਕਲ ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰ ਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ 'ਚ ਲੜਾਈ ਲੜੀ ਹੈ, ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਹੈ। ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ, ਔਰ ਸ਼ਾਇਦ ਕਿਉਂਕਿ ਇਹ ਅੱਜ ਅਸੀਂ ਬਟਾਲੇ ਇਕੱਠੇ ਹੋਏ ਹਾਂ, ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ, ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਹਾਂ ਮਜੀਠੇ ਹਲਕੇ 'ਚ। ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸਾਂ। ਅੱਜ ਮੈਂ ਪਹਿਲੀ ਵਾਰੀ ਆ ਭਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ 'ਚ ਤਿੱਖੇ ਸਨ ਕਿ ਨਾ ਅਸੀਂ ਇੱਕ ਦੂਜੇ ਦੇ ਸੁੱਖ 'ਚ ਜਾਈਏ, ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ ਅਟੈਂਡ ਕਰਦੇ ਸਾਂ ਤੇ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ। ਮਤਲਬ ਇੰਨਾ ਡਿਫਰੈਂਸ ਆਫ ਓਪੀਨੀਅਨ ਹੋ ਗਿਆ ਸੀ ਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸਾਂ। ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ, ਇਹੀ ਹਾਲ ਉੱਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ, ਲੜਾਈ ਲੜਦੇ ਸੀ। 2004 ਦੀ ਪਾਰਲੀਮੈਂਟ ਦੀ ਚੋਣ, ਲਾਲੀ ਸਾਹਿਬ ਕਾਂਗਰਸ ਵੱਲ, ਮੈਂ ਸ਼੍ਰੋਮਣੀ ਅਕਾਲੀ ਦਲ ਵੱਲ। 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸਖਤੀ ਨਾਲ ਲੜੇ, ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ। ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਵਜਾ ਕੇ ਲੜੇ। 2012 ਦੀ ਚੋਣ, ਔਰ ਤੁਸੀਂ ਇਹਨਾਂ ਦੀ ਪਕੜ ਵੇਖ ਲਓ ਹਲਕੇ 'ਚ ਕੀ ਸੀ। 2012 'ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜਿਸ ਇਨਸਾਨ ਨੂੰ ਟਿਕਟ ਦਿੱਤੀ, ਉਹਦੀ ਜ਼ਮਾਨਤ ਜ਼ਬਤ ਹੀ ਨਹੀਂ ਹੋਈ, ਉਹਨੂੰ ਵੋਟ ਹੀ ਮੈਨੂੰ ਲੱਗਦਾ ਮਹਿਜ਼ 5000 ਪਈ। ਔਰ ਜਦ ਕਿ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਹੋਈ, ਸ਼ਾਇਦ ਇੰਡੀਪੈਂਡੈਂਟ ਕੈਂਡੀਡੇਟ ਮਜੀਠੇ ਹਲਕੇ ਦੀ ਹਿਸਟਰੀ 'ਚ ਕੀ, ਪੰਜਾਬ ਦੀ ਹਿਸਟਰੀ 'ਚ ਸ਼ਾਇਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇਹਨਾਂ ਜਿੰਨੀ ਵੋਟ ਉੱਥੋਂ ਲੈ ਕੇ ਗਿਆ। ਫਿਰ 2014 'ਚ ਫਿਰ ਅਸੀਂ ਆਹਮਣੇ ਸਾਹਮਣੇ ਭਿੜੇ ਪਾਰਲੀਮੈਂਟ 'ਚ, 2017 'ਚ ਭਿੜੇ, 2019 'ਚ ਭਿੜੇ ਔਰ 2022 'ਚ ਭਿੜੇ। ਔਰ ਕੱਲਾ ਇਹ ਨਹੀਂ, ਬਲਾਕ ਸੰਮਤੀ ਦੀਆਂ ਜਿੰਨੀਆਂ ਚੋਣਾਂ ਆਈਆਂ ਫੇਰ ਭਿੜੇ। ਸਾਡੇ ਮਿਊਨਿਸਪਲ ਕਮੇਟੀ ਮਜੀਠਾ, ਜਿਹਦੇ ਇਹ ਵੀ ਵਸਨੀਕ ਹੈ ਤੇ ਮੇਰਾ ਵੀ ਪਿੰਡ ਉਹ ਹੈ, ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਭਿੜੇ ਔਰ ਲੋਕਾਂ ਦਾ ਹਾਲਾਤ ਕੀ ਬਣਦੇ ਸਨ। ਇੱਕੋ ਪਿੰਡ ਦੇ ਦੋ ਲੀਡਰ ਜਦੋਂ ਆਹਮਣੇ ਸਾਹਮਣੇ ਖਲੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਿਲ ਆਉਂਦੀ ਸੀ। ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਜਿਹੜਾ ਇਨਸਾਨ ਏਡੀ ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ, ਅੱਜ ਤੁਸੀਂ ਵੇਖੋ ਮੇਰੇ ਲਈ ਕਿੱਡੀ ਖੁਸ਼ਕਿਸਮਤੀ ਹੈ ਮੇਰੀ। ਮੈਂ ਸਮਝਦਾ, you cannot even imagine that such an historic moment, ਔਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂਗੇ। ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ, ਕੋਈ ਗਲਤ ਨਾ ਸਮਝ ਜਾਵੇ, ਮਗਰ ਹਾਲਾਤ ਇਹ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁੱਖ ਦੁੱਖ 'ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ। ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ, ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ। ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ ਆ, ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ ਰਹੇ ਆ, ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ, ਔਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ, ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਵਾਜਿਆ। ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਕ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦਾ ਸਤਿਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ। ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਬਿਕਰਮ ਸਿੰਘ ਮਜੀਠੀਏ ਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ, ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ, ਇਮਾਨਦਾਰੀ ਨਾਲ ਲੋਕਾਂ ਦੀ ਤੇ ਪਾਰਟੀ ਦੀ, ਆਪਦੇ ਵਰਕਰਾਂ ਦੀ ਲੜਾਈ ਲੜੀ। ਔਰ ਆਹ ਤਸਵੀਰ ਹੈ ਜੀ ਉਹ, ਆਹ ਵੇਖ ਲਓ, ਕੇਜਰੀਵਾਲ ਸਾਹਿਬ ਨੇ ਨਾ ਕੇਵਲ ਇਹਨਾਂ ਦੀ ਮਿੰਨਤਾਂ ਕੀਤੀਆਂ, ਮਗਰ 44 ਸਾਲ ਔਰ ਆਲਮੋਸਟ 44 ਇਅਰ ਜੀ ਕਾਂਗਰਸ ਪਾਰਟੀ 'ਚ ਤੁਸੀਂ ਰਹੇ, ਕਾਂਗਰਸ ਪਾਰਟੀ 'ਚ ਇਹਨਾਂ ਨੇ ਸੇਵਾ ਨਿਭਾਈਆਂ। ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ, ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਵੋਗੇ। ਉਹਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ, ਭਗਵੰਤ ਮਾਨ ਨੇ, ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ। ਔਰ ਇਸ ਦਿਨ, ਜਿਸ ਦਿਨ ਇਹ ਜੁਆਇਨਿੰਗ ਹੁੰਦੀ ਹੈ, ਜਨਵਰੀ 2022, I think it was 1st of Jan ਜੀ, ਨਵੇਂ ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਿਨਿਸਟਰ ਨੇ ਡਾਕਟਰ ਬਲਜੀਤ ਕੌਰ, ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ। ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ, ਔਰ ਅੱਜ ਜੋਸ਼ੀ ਸਾਹਿਬ ਵੀ ਆਏ ਆ, ਸਾਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਣ ਔਰ ਇੱਕ ਵਾਲਾ ਦਿਨ ਹੈ ਔਰ ਇਤਿਹਾਸਿਕ ਦਿਨ ਹੈ। I am feeling so happy and so proud of the fact ਕਿ ਜਿਹੜੇ ਦੋ ਅਸੀਂ ਇੰਡੀਵਿਜੂਅਲਸ, ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ, ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ। ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਸਤਿੰਦਰ ਕੌਰ ਗਿੱਲ ਸਾਹਿਬ, ਜਿਹੜੇ ਉਹਨਾਂ ਦੇ ਧਰਮ ਪਤਨੀ ਹੈ, ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ 'ਚ ਜਦ ਨਿਭਾਈਆਂ ਨੇ। ਜਦ ਜਦ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ, ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ। ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ, ਜਸਮੀਤ ਸਿੰਘ ਜੀ, ਦਲੇਰ ਸਿੰਘ ਜੀ, ਹੋਰ ਸਾਥੀ ਸਾਹਿਬਾਨ। ਅੱਜ ਤਾਂ ਟ੍ਰੇਲਰ ਹੀ ਹੈ, ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ, ਜੋ ਮੈਂ ਸਮਝਦਾ ਹਾਂ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ। ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ। ਮਗਰ ਮੈਂ ਅਗਲੀ ਗੱਲ ਕਰਾਂ, ਵੇਖੋ ਲਾਲੀ ਜੀ, ਮੈਂ ਸਭ ਤੋਂ ਪਹਿਲਾਂ ਜੇ ਜਨਤਕ ਤੌਰ ਤੇ, I am your younger brother, ਮੈਂ ਦੋਵੇਂ ਤੁਹਾਡੇ ਗੋਡੀ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ। I sincerely apologize and hope ਤੁਸੀਂ ਮੈਨੂੰ ਜ਼ਰੂਰ ਮਾਫ ਕਰੋਗੇ। ਔਰ ਮੈਂ ਭੈਣ ਜੀ ਕੋਲੋਂ ਵੀ, ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ ਵੈਸੇ ਛੇਤੀ ਕਿਤੇ ਇਹ ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤੱਕ ਹੀ, ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ I will give her the big credit because ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ 'ਚ, ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ। ਉਸ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ, ਕਿਉਂਕਿ ਵਿਧਾਨ ਸਭਾ 'ਚ ਅਸੀਂ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ। ਉਦੋਂ ਲਾਲੀ ਜੀ ਤੇ ਭੈਣ ਜੀ, ਡਾਕਟਰ ਸਾਹਿਬ ਵੀ ਉੱਥੇ ਆਏ ਸਨ। ਉਸ ਵੇਲੇ is the first time when they met, ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ। ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ blessings have turned into blessings for Majitha, ਕਿ ਉਹ ਇਨਸਾਨ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ, ਮੌਕਾ ਪ੍ਰਸਤੀ ਦੀ ਮੈਂ ਥੋੜੀ ਗੱਲ ਕਰ ਲਾਂ ਤਾਂ ਮੈਂ ਆਪ ਦੀ ਗੱਲ ਕੀਤੀ, ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ, ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ। ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ। ਅੱਜ ਉਹ ਮੌਕਾ ਪ੍ਰਸਤੀ ਵੇਖ ਲਓ, ਮੌਕੇ ਦੀ ਨਜ਼ਾਕਤ ਵੇਖ ਲਓ ਕਿ ਜਿਹੜੀ ਉਹਨਾਂ ਦੀ ਪਛਾਣ ਸਰਦਾਰ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ, ਉਹੀ ਪਛਾਣ ਹੈ, ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਹੈ। ਮਤਲਬ ਜਿਸ ਲਾਲੀ ਭਾਜੀ ਨੇ ਆਪਦੇ ਸਮੁੱਚੇ ਪਰਿਵਾਰ ਨੂੰ, ਮੈਂ ਕਹਿੰਦਾ ਜੀ, ਫਰਸ਼ ਤੋਂ ਚੁੱਕ ਕੇ ਅਰਸ਼ ਤੱਕ ਲੈ ਕੇ ਗਏ, ਉਹਨਾਂ ਨੂੰ ਇਸ ਕਾਬਲ ਬਣਾਤਾ ਕਿ ਕਿਸੇ ਨੂੰ ਯੂਥ 'ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਦੌਲਤ ਹੀ ਮੈਂ ਸਮਝਦਾ, ਜੇ ਇਹ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿੱਥੇ ਕਾਂਗਰਸ 'ਚ ਵਾਰੀ ਆਉਣੀ ਸੀ। ਜੇ ਭਾਈ ਤੁਹਾਡੇ ਗਿਣਤੀ ਮਿੰਤੀ ਕਿੱਥੇ ਪਈ, ਇਸ ਇਨਸਾਨ ਕਰਕੇ ਪਈ, ਕਿਉਂਕਿ ਇਹ ਫੋਰ ਫਰੰਟ 'ਚ ਬੜੀ ਇਮਾਨਦਾਰੀ ਨਾਲ, ਦਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ। So you can well imagine ਕਿ ਉਹ ਪਰਿਵਾਰ ਲਾਲੀ ਜੀ ਦਾ, ਉਹ 100 ਵਾਰੀ ਕੁਛ ਕਵੇ, ਕਿਉਂਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ, ਨਹੀਂ ਜੀ ਫਲਾਣੇ ਦੇ ਪੱਲੇ ਕੁਛ ਨਹੀਂ ਜੀ, ਢੀਂਗੜੇ ਦੇ ਪੱਲੇ ਕੁਛ ਨਹੀਂ, ਉਹ ਤਾਂ ਕਹਿਣਾ ਹੀ ਹੈ। ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਜਾਂ ਪਾਰਟੀਆਂ ਘਰ ਕੋਲ ਸੱਦ ਕੇ ਇਹ ਟਿਕਟ ਨਹੀਂ ਲੈਣ ਜਾਂਦੇ ਸੀ, ਘਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ। ਆਮ ਆਦਮੀ ਪਾਰਟੀ ਦੀ ਮੈਂ ਉਹ ਤਸਵੀਰ ਸਾਂਝੀ ਕਰਤੀ, ਵੀਡੀਓ ਸਾਂਝੀ ਕਰਤੀ, ਜਿੱਥੇ ਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੋਂ ਲੈ ਕੇ ਗਏ। ਸੋ ਉਹ ਇਨਸਾਨ ਜਿਹਨੇ ਏਡੀ ਵੱਡੀ ਸੇਵਾ ਕੀਤੀ ਹੋਵੇ, ਔਰ ਮੈਂ ਸਮਝਦਾ ਮੇਰੇ ਵਾਸਤੇ, ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਕਿ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ and he secured more than 35,000 votes, I think. ਇਸ ਵੇਲੇ ਜਿਹੜਾ ਇਹ ਇਲੈਕਸ਼ਨ ਹੋਈ ਹੈ, ਬੜੇ ਵੱਡੇ ਪੱਧਰ ਤੇ ਦੂਜੇ ਨੰਬਰ ਤੇ ਇਹੀ ਸਨ। ਔਰ ਵੇਖੋ, ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ, ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ। It is because of this gentleman, ਲਾਲੀ ਜੀ। ਅੱਜ ਉਹਨਾਂ ਦੀ, ਜੋਸ਼ੀ ਸਾਹਿਬ ਦੀ ਚੋਣ ਮੁਹਿੰਮ 'ਚ, ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ, ਖੇਤ ਮਜ਼ਦੂਰਾਂ ਵਾਸਤੇ ਜੇ ਕਿਸੇ ਇਨਸਾਨ ਨੇ ਭਾਜਪਾ ਛੱਡ ਕੇ ਆਵਾਜ਼ ਬੁਲੰਦ ਕੀਤੀ ਹੈ ਤੇ ਅਨਿਲ ਜੋਸ਼ੀ ਜੀ ਨੇ। ਅੱਜ ਉਹ ਵੀ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਵਾਸਤੇ ਆਏ ਆ। ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ, ਸਾਡੇ ਵੱਡੀ ਪਰਿਵਾਰ ਮਜੀਠੇ ਹਲਕੇ ਵਾਸਤੇ ਇਹ ਬੜਾ ਹੀ ਮਾਣ ਦਾ ਦਿਨ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸਸ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਠੇ ਦੇ ਵਿਕਾਸ ਤੇ ਭਲੇ ਵਾਸਤੇ, ਹੱਕ ਸੱਚ ਦੀ ਲੜਾਈ ਵਾਸਤੇ we have both joined hands and come together. ਸੋ ਮੇਰੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਔਰ ਮੈਂ ਭੈਣ ਜੀ ਦਾ ਔਰ ਸਤਿਕਾਰਯੋਗ ਭਾਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ, ਮੈਂ I have never been so happy ਭਾਜੀ। ਮਤਲਬ ਮੇਰੇ ਤਾਂ ਇਹ ਸੁਪਨਾ ਵੀ ਨਹੀਂ ਸੀ, ਐਵੇਂ ਆਵਾਂ, ਕਈ ਸੁਪਨੇ ਲੈਂਦੇ ਨਾ, ਤਾਂ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓ। ਸੋ ਬੜੀ ਮਾਣ ਦੀ ਗੱਲ ਹੈ ਤੁਸੀਂ ਆਏ ਹੋ। ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੀ ਆਵਾਜ਼ ਵੀ ਬੁਲੰਦ ਕਰੀਏ, ਮਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਏ। ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ ਭਾਜੀ ਦੀ ਮਦਦ ਕੀਤੀ ਹੈ, ਅੱਜ ਜਦ ਮੈਂ ਲਾਲੀ ਭਾਜੀ ਕੋਲੋਂ ਮਾਫੀ ਮੰਗਦਾ ਨਾ, ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ, ਜਿਹੜੇ ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਵਰਕਰ ਸਾਹਿਬਾਨ, ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ, ਜਾਣੇ ਅਣਜਾਣੇ 'ਚ ਹੋਈ ਹੋਵੇ, ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਔਰ ਆਸ ਕਰਦਾ, ਉਮੀਦ ਕਰਦਾ ਕਿ ਤੁਸੀਂ ਆਪਦੇ ਛੋਟੇ ਵੀਰ ਨੂੰ, ਭਰਾ ਨੂੰ ਮਾਫ ਜ਼ਰੂਰ ਕਰੋ।
ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਆਮ ਤੌਰ ਤੇ ਸਰਦਾਰ ਬਿਕਰਮ ਸਿੰਘ ਦੇ ਵਿਰੁੱਧ ਹਰ ਇਸ਼ੂ ਤੇ ਲੜਦਾ ਰਿਹਾ ਔਰ ਇਸ ਹੱਦ ਤੱਕ ਲੜਿਆ ਕਿ ਕਦੀ ਵੀ ਪਿਛਾਂਹ ਨੂੰ ਮੁੜ ਕੇ ਨਹੀਂ ਵੇਖਿਆ। ਜਿਵੇਂ ਉਹਨਾਂ ਨੇ ਕਿਹਾ ਕਿ ਅੱਖਾਂ ਮੀਟ ਕੇ ਆਪਾਂ ਲੜਾਈ ਲੜੀ ਔਰ ਉਹਨੂੰ ਜਾਤੀ ਬਣਾਇਆ, ਉਹ ਇੱਕ ਜਨੂੰਨੀ ਲੜਾਈ ਜਿਹੜੀ ਆ ਉਹ ਬਣਾ ਕੇ ਆਪਾਂ ਉਹਨੂੰ ਲੜਿਆ। ਪਰ ਉਹਨਾਂ ਵੱਲੋਂ ਕਦੀ ਵੀ ਮੈਨੂੰ ਇੱਕ ਵੀ ਲਫ਼ਜ਼ ਮੇਰੀ ਸ਼ਾਨ ਦੇ ਖਿਲਾਫ ਦੇ ਵਿੱਚ ਨਹੀਂ ਕਿਹਾ ਗਿਆ। ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜੇ ਇਸੇ ਤਰ੍ਹਾਂ ਹੀ ਚੱਲਦਾ ਰਹੇ, ਜੇ ਇਸ ਤਰ੍ਹਾਂ ਹੀ, ਔਰ ਇੱਕ ਪਹਿਲੋਂ ਵੀ ਐਗਜ਼ਾਮਪਲ ਹੈਗੀ ਆ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਦਾ ਔਰ ਇਹਨਾਂ ਦਾ ਵੀ ਇਸੇ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ। ਉਹਦਾ ਕਾਰਨ ਇਹ ਸੀਗਾ ਵੀ ਜਦੋਂ ਗਲਤਫਹਿਮੀਆਂ ਦੂਰ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਬੜੇ ਬੜੇ ਸ਼ਿਕਵੇ ਖਤਮ ਹੁੰਦੇ ਨੇ ਔਰ ਉਹਦਾ ਪੋਜ਼ੀਟਿਵ ਜਿਹੜਾ ਆਊਟਕਮ ਆ ਉਹ ਸਾਹਮਣੇ ਆਉਂਦੀ ਆ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ, ਕਿਉਂਕਿ ਕੋਈ ਇਹੋ ਜਿਹਾ ਪਾਸਾ ਰਿਹਾ ਨਹੀਂ ਜਿਹੜਾ ਸਰਦਾਰ ਬਿਕਰਮ ਸਿੰਘ ਹੋਣਾਂ ਨੇ ਨਹੀਂ ਕਿਹਾ। ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਇੱਥੇ ਆਏ ਔਰ ਮੈਨੂੰ ਅੱਜ ਇੱਥੇ ਉਸ ਪਾਰਟੀ ਦੇ ਵਿੱਚ ਲਿਆਂਦਾ ਜਿਹਦੇ 'ਚ 1971 ਦੇ ਵਿੱਚ ਮੇਰਾ ਪਰਿਵਾਰ ਸੀ। 1971 ਦੇ ਵਿੱਚ ਮੇਰਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ 1977 'ਚ ਮੈਂ ਪਹਿਲੀ ਵੋਟ, ਜਿਵੇਂ ਇਹਨਾਂ ਨੇ ਕਿਹਾ, 44 ਸਾਲ ਪਹਿਲੋਂ ਮੈਂ ਕਾਂਗਰਸ ਨੂੰ ਪਾਈ ਸੀ ਔਰ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਅਲੱਗ-ਅਲੱਗ ਥਾਵਾਂ ਤੇ ਰਹੇ, ਇੰਟੈਲੈਕਚੁਅਲ ਸੈੱਲ ਦੇ ਰਹੇ, ਬਹੁਤ ਥਾਵਾਂ ਤੇ ਰਹੇ। ਔਰ ਮੈਨੂੰ ਇੱਕ ਗੱਲ ਦਾ ਮਾਣ ਵੀ ਸੀ ਕਿ ਚਲੋ ਕਾਂਗਰਸ ਨੇ ਐਟਲੀਸਟ 6 ਮਹੀਨੇ ਮੈਨੂੰ ਉਹਨਾਂ ਨੇ ਚੇਅਰਮੈਨ ਬਣਾਇਆ ਪਨਗਰੇਨ ਦਾ। ਪਰ ਜਿੱਥੋਂ ਤੱਕ ਸਵਾਲ ਆ ਆਮ ਆਦਮੀ ਪਾਰਟੀ ਦਾ, ਇਹਨਾਂ ਨੇ ਤੇ ਐਡਾ ਵੱਡਾ ਧੋਖਾ ਮੇਰੇ ਨਾਲ ਕੀਤਾ ਕਿ ਜਿਹਨੂੰ ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਇਹ ਤੋਂ ਵੱਡਾ ਕੋਈ ਧੋਖਾ ਨਹੀਂ ਹੋ ਸਕਦਾ ਕਿ ਕਿਸੇ ਨੂੰ ਤੁਸੀਂ ਇੰਨਾ ਕੁਛ ਕਹਿ ਕੇ ਔਰ ਫਿਰ ਉਸੇ ਬੰਦੇ ਨੂੰ ਉੱਥੇ ਲੈ ਕੇ ਆਓ ਜਿਹੜੇ ਬੰਦੇ ਨੂੰ ਮੈਂ ਅੱਗੇ ਫਰਦਰ 5000 ਵੋਟ ਦਾ, 6000 ਵੋਟ ਦੇ ਨਾਲ ਹਰਾਇਆ ਹੋਵੇ। ਪਰ ਚਲੋ, ਹਰ ਇੱਕ ਦਾ ਆਪੋ ਆਪਣੀ ਸੋਚ ਹੈ, ਹਰ ਇੱਕ ਨੇ ਆਪਣੇ ਹਿਸਾਬ ਨਾਲ ਵਿਚਰਨਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਸਮਝਦਾ ਕਿ ਮੇਰੀ ਇਲੈਕਸ਼ਨ ਨਾਲੋਂ ਜ਼ਿਆਦਾ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਕੱਟੜ ਵਿਰੋਧ ਤੋਂ ਬਾਅਦ, ਸਾਲਾਂ ਦੇ ਇਸ ਸੰਘਰਸ਼ ਤੋਂ ਬਾਅਦ ਦੋ ਪਰਿਵਾਰ ਇਕੱਠੇ ਹੋਏ ਆ। ਮੈਂ ਸਮਝਦਾ ਕਿ ਜ਼ਿੰਦਗੀ ਬਹੁਤ, ਮਤਲਬ, ਜਿਹੜੀ ਹੈ ਨਾ, ਲੰਬੀ ਨਹੀਂ ਹੁੰਦੀ, ਜਾਂ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ, ਬਗੈਰ ਗੱਲ ਦੀਆਂ ਪੋਲੀਟੀਕਲ ਇਹ ਜਿਹੜੀਆਂ ਖੁੰਦਕਾਂ ਜਿਹੜੀਆਂ ਨਾ, ਉਹ ਕਈ ਵਾਰੀ ਬਹੁਤ ਇੱਥੋਂ ਤੱਕ ਆ ਗਈਆਂ ਵਾ ਪਾਰਟੀਆਂ ਦੇ ਵਿੱਚ ਵੀ ਨਿੱਜੀ ਤੌਰ ਤੇ ਚਲੇ ਜਾਂਦੇ ਆ। ਮੈਂ ਇਸ ਕਰਕੇ ਬਹੁਤ ਲੰਬੀ ਚੌੜੀ ਗੱਲ ਨਹੀਂ ਕਰਦਾ। ਮੇਰੀ ਇਲੈਕਸ਼ਨ ਤੋਂ ਜ਼ਿਆਦਾ ਖੁਸ਼ੀ ਮੈਨੂੰ ਇਹ ਹੀ ਆ ਕਿ ਇਹ ਦੋ ਪਰਿਵਾਰ ਇਕੱਠੇ ਹੋਏ ਆ।
ਬਹੁਤ ਲੰਬੀ ਚੌੜੀ ਵਿਰੋਧਤਾ ਸੀਗੀ, ਜਿੱਥੇ ਦੱਸਿਆ ਹੀ ਹੈ ਮਜੀਠੀਆ ਸਾਹਿਬ ਨੇ ਵੀ ਅਸੀਂ ਕਦੀ ਹੱਥ ਵੀ ਨਹੀਂ ਮਿਲਾਇਆ। ਤੇ ਅੱਜ ਕੁਦਰਤ ਕਿੱਡੀ ਬੇਅੰਤ ਆ ਵੀ ਇੰਨੇ ਕੱਟੜ ਵਿਰੋਧੀ ਜਿਹੜੇ ਆ ਉਹ ਆਪਸ ਦੇ ਵਿੱਚ ਇਕੱਠੇ ਮਿਲੇ ਆ, ਪਰਿਵਾਰ ਵਾਂਗੂ ਬੈਠੇ ਆ ਆਪਸ ਦੇ ਵਿੱਚ। ਤੇ ਇਹ ਐਫਰਟ ਜਿਹੜੇ ਆ ਸਾਡੀਆਂ ਦੋ ਵੱਡੀ ਭੈਣ ਜੀ, ਸਾਡੇ ਡਾਕਟਰ ਸਤਿੰਦਰਪਾਲ ਕੌਰ ਗਿੱਲ ਜੀ, ਇਹਨਾਂ ਦੇ ਮਿਸਿਜ਼, ਤੇ ਛੋਟੀ ਭੈਣ ਗਨੀਵ ਕੌਰ, ਇਹਨਾਂ ਨੇ ਇਹ ਨਾਰੀ ਸ਼ਕਤੀ ਜਿਹੜੀ ਹੈ ਨਾ, ਵੇਖੋ ਕੀ ਕਰ ਸਕਦੀ ਆ ਧਰਤੀ ਦੇ ਉੱਤੇ, ਕਿੰਨੀ ਇਹ ਪਾਵਰ ਆ ਵੀ ਕਿੰਨੇ ਇਹਨਾਂ ਦਾ ਮਤਲਬ ਇਹਨਾਂ ਦੇ ਵਿੱਚ ਇਹ ਤੇ ਮੋਹ ਦੀ ਵੱਡੀ ਜਿਹੜੀ ਹੈ ਨਾ ਉਹ ਗੁਣ ਆ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਐਡੇ ਕੱਟੜ ਵਿਰੋਧੀਆਂ ਨੂੰ ਇਕੱਠੇ ਕਰਤਾ। ਬਾਕੀ ਪੋਲਿਟਿਕਸ ਜਿਹੜੀ ਆ, ਇਲੈਕਸ਼ਨ ਆ ਜਿਹੜੀ, ਉਹਦੇ ਵਿੱਚ ਤੇ ਹੈ ਹੀ ਆ, ਉਹਦਾ ਤੇ ਜੋ ਵਾਧਾ ਜਿਹੜਾ ਹੁੰਦਾ ਹੈ ਹੀ ਆ। ਪਰ ਮੈਂ ਫੇਰ ਕਹੂੰਗਾ, ਮੈਂ ਇਹਨਾਂ ਦੋਵਾਂ ਪਰਿਵਾਰਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਆਪਣੀਆਂ ਜਿਹੜੀਆਂ ਨਾ ਦਿਮਾਗੀ ਪਰੇਸ਼ਾਨੀਆਂ ਫਜ਼ੂਲ ਦੀਆਂ ਜਿਹੜੀਆਂ ਖਤਮ ਕਰਕੇ ਪੀਸਫੁਲ ਲਾਈਫ, ਚੰਗੀ ਪੋਲਿਟਿਕਸ, ਸ਼ੁੱਧ ਸਾਫ ਸੁਥਰੀ ਪੋਲਿਟਿਕਸ ਜਿਹੜੀ ਹੈ ਨਾ, ਉਹਦੀ ਮਿਸਾਲ ਪੇਸ਼ ਕੀਤੀ ਹੈ ਕਿ ਇੰਨੇ ਕੱਟੜ ਵਿਰੋਧੀ ਵੀ ਆਪਸ ਦੇ ਵਿੱਚ ਮਿਲ ਸਕਦੇ ਆ। ਮੈਂ ਇਹਨਾਂ ਦੋਵਾਂ ਪਰਿਵਾਰਾਂ ਨੂੰ ਵਧਾਈ ਦਿੰਦਾ। ਸਾਹਿਬਾਨ ਜਿਹੜੇ ਆਏ ਆ, ਦੋਵੇਂ ਧਿਰਾਂ 'ਚ ਜਿਹੜੇ ਆਹਮੋ ਸਾਹਮਣੇ ਕਦੀ ਖਲੋਤੇ ਸੀ, ਉਹ ਆਪਸ 'ਚ ਮਿਲੇ ਆ। ਇਸ ਚੀਜ਼ ਦੀ ਸਭ ਨੂੰ ਵਧਾਈ। ਬਹੁਤ ਧੰਨਵਾਦ ਸਭ ਦਾ।
ਵਾਲ ਢੱਠੀ ਸੀ ਨਾ ਜੀ, ਅੱਜ ਉਹੀ ਹਾਲ ਸਮਝ ਲਓ। ਇਹ ਸਮਝੋ ਵਾਘਾ ਬਾਰਡਰ ਹੀ ਖੁੱਲ੍ਹ ਗਿਆ। ਮਤਲਬ ਮੈਂ ਮੋਟੀ ਪੰਜਾਬੀ ਜਟਕੀ ਭਾਸ਼ਾ 'ਚ ਦੱਸਦਾ, ਜਿਵੇਂ ਬਾਰਡਰ ਤੋਂ ਨਹੀਂ ਨਾ ਕੋਈ ਟੱਪ ਕੇ ਜਾ ਸਕਦਾ ਸੀ, ਸਾਡਾ ਉਹ ਹਾਲ ਸੀ। ਨਾ ਇਹਨਾਂ ਦਾ ਬੰਦਾ ਬਾਰਡਰ ਟੱਪ ਕੇ ਐ ਨੂੰ ਆਵੇ, ਨਾ ਮੇਰਾ ਉਹ ਨੂੰ ਜਾਵੇ। ਔਰ ਇਹਨਾਂ ਨੇ ਮੇਰੇ ਕੇਸਿਸ 'ਚ ਜਾਂ ਕੋਈ ਹਾਈ ਕੋਰਟ ਤੱਕ ਇੱਕ ਦੂਜੇ ਦੇ ਖਿਲਾਫ ਪੈਰਵਾਈ ਕਰਤੀ ਹੈ। ਪੋਲੀਟੀਕਲ, ਪਰਸਨਲ, ਤੁਸੀਂ ਉਹਨੂੰ ਜੋ ਮਰਜ਼ੀ ਕਹਿ ਦਿਓ, ਜਨੂੰਨੀ ਪਾਰਟੀ ਪਿੱਛੇ, ਔਰ ਪਾਰਟੀ ਨੇ ਯੂਜ਼ ਐਂਡ ਮਿਸਯੂਜ਼ ਕੀਤਾ। ਮਤਲਬ ਇਹਨਾਂ ਨੂੰ ਕਹਿ ਕਹਿ ਕੇ ਜਾਂ ਸਾਨੂੰ ਕਹਿ ਕਹਿ ਕੇ, ਮਤਲਬ ਚਲੋ ਹਾਲਾਤ ਇਹ ਬਣਦੇ ਨਾ, ਮਗਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਅੱਜ ਭਗਵੰਤ ਮਾਨ ਨੂੰ ਕਿ ਤੂੰ ਕਿੱਡਾ ਕੁ ਬੇਸ਼ਰਮ ਹੈ, ਇਹ ਤਾਂ ਤੇਰੀ ਬੇਟੀ ਨੇ ਵੀ ਦੱਸਤਾ, ਤੇਰੀ ਹਰਕਤਾਂ ਨੇ ਦੱਸਤਾ, ਜਿਹੜੀਆਂ ਤੂੰ ਮਾਵਾਂ ਦੀ ਝੂਠੀਆਂ ਸਹੁੰਆਂ ਖਾਵੇਂ। ਇੱਕ ਬੰਦੇ ਦਾ ਐਡਾ ਵੱਡਾ ਲੀਡਰ ਹੋਵੇ, ਮਾਝੇ ਦਾ ਕਿਰਦਾਰ ਵਾਲਾ ਲੀਡਰ ਹੋਵੇ, ਅੱਜ just because he fell ill, ਇਹਨਾਂ ਦੀ ਬਾਈਪਾਸ ਸਰਜਰੀ ਹੋਈ, ਬੈਕ ਦੀ ਸਰਜਰੀ ਹੋਈ। ਪਾਰਟੀਆਂ ਦਾ ਕੰਮ ਹੈ ਵਰਕਰਾਂ ਨਾਲ ਹਮਦਰਦੀ ਕਰਨਾ, ਖਲੋਣਾ। ਜੇ ਪਾਰਟੀ ਵਰਕਰ ਦੇ ਇਹੋ ਜਿਹੇ ਲੀਡਰ ਨਾਲ ਨਹੀਂ ਖਲੋ ਸਕਦੀ, ਤੇ ਤੁਸੀਂ ਆਸ ਰੱਖਦੇ ਹੋ, ਉਮੀਦ ਰੱਖਦੇ ਹੋ ਆਮ ਆਦਮੀ ਪਾਰਟੀ ਦੇ ਵਾਲੰਟੀਅਰੋ ਕਿ ਇਹ ਭਗਵੰਤ ਮਾਨ ਜੇ ਆਪਦੀ ਬੇਟੀ ਦਾ ਨਹੀਂ ਹੋਇਆ, ਸੀਰਤ ਦਾ, ਮਾਂ ਦਾ ਨਹੀਂ ਹੋਇਆ, ਤੇ ਕਿਤੇ ਤੁਹਾਡਾ ਬਣ ਜੂ। ਇਸ ਲਈ ਜਿਸ ਇਨਸਾਨ ਦੇ, ਮੈਂ ਤਾਂ ਉਹਦਾ ਵੀ ਧੰਨਵਾਦ ਕਰਦਾ ਕਿ ਜੇ ਤੂੰ ਐਡੀ ਬੇਸ਼ਰਮੀ ਨਾ ਕਰਦਾ, ਕਿਤੇ ਇਹਨਾਂ ਦੇ ਮਾਨ ਸਤਿਕਾਰ ਬਹਾਲ ਰੱਖਦਾ, ਇੱਜ਼ਤ ਮਾਨ ਰੱਖਦਾ, ਐਂਡ ਸਿਰਫ use and abuse, use and throw ਵਾਲੀ ਰੀਤੀ ਜੋ ਤੂੰ ਪਰਿਵਾਰ 'ਚ ਵੀ ਵਰਤੀ ਹੈ, ਪੰਜਾਬ 'ਚ ਵੀ ਵਰਤੀ ਹੈ, ਲੋਕਾਂ ਪ੍ਰਤੀ ਵੀ ਵਰਤੀ ਹੈ, ਜੇ ਤੇਰਾ ਚਿਹਰਾ ਨੰਗਾ ਨਾ ਹੁੰਦਾ ਤੇ ਸ਼ਾਇਦ ਇਹ ਦਿਨ ਨਾ। ਮੈਨੂੰ ਪੂਰੀ ਆਸ ਹੈ ਜੀ। ਦੇਖੋ, ਮਜੀਠੇ ਦਾ ਜਿਹੜਾ ਵੋਟਰ ਹੈ ਨਾ ਜੀ, ਬੜਾ ਦੂਰਅੰਦੇਸ਼ ਵੋਟਰ ਹੈ, ਬੜਾ ਸੂਝਵਾਨ ਤੇ ਸਿਆਣਾ ਵੋਟਰ ਹੈ। ਔਰ ਮੈਂ ਇਹ ਗੱਲ ਕਿਉਂ ਮੈਂ ਆਪਣੇ ਨਜ਼ਰੀਏ ਤੋਂ ਕਹਿ ਸਕਦਾ, because ਮੈਂ ਜਿਵੇਂ ਕਿਹਾ, today we have both been on the opposite sides, ਅਸੀਂ ਵੱਖ-ਵੱਖ ਪਾਸੇ ਬੈਠੇ ਰਹੇ ਹਾਂ। ਮਗਰ ਮੈਂ ਇਹ ਗੱਲ ਕਿਉਂ ਕਹਿਣਾ, ਕਾਂਗਰਸ ਨੇ ਇੱਕ ਸਮਾਂ ਸੀ ਘਰ ਘਰ ਨੌਕਰੀ ਦਾ, ਕਰਜ਼ਾ ਮਾਫੀ ਦਾ, ਬੜੇ ਇਹੋ ਜਿਹੇ ਵਾਅਦੇ ਕੀਤੇ, ਮਗਰ ਉਸ ਵੇਲੇ ਵੀ ਦ ਵੋਟਰ ਉਹ ਮੇਰੇ ਨਾਲ ਖਲੋਤੇ ਰਹੇ। ਆਮ ਆਦਮੀ ਪਾਰਟੀ ਨੇ ਤਾਂ ਉਹ ਤੋਂ ਵੀ ਗਾਂਹ ਸਟੈਪ ਲੰਘ ਗਏ। ਔਰ ਚਾਹੇ ਲਾਲੀ ਜੀ ਸਨ, ਕੋਈ ਸਨ, ਉਹਨਾਂ ਨੇ ਤਾਂ ਜੋ ਪਾਰਟੀ ਦੀ ਪਾਲਿਸੀਆਂ ਸੀ, ਉਹਨਾਂ ਨੂੰ ਇਮਾਨਦਾਰੀ ਨਾਲ ਲੋਕਾਂ ਤੱਕ ਲੈ ਕੇ ਜਾਣਾ ਹੁੰਦਾ ਸੀ ਔਰ ਲੈ ਕੇ ਗਏ। ਮਗਰ ਮੈਂ ਧੰਨਵਾਦੀ ਹਾਂ ਉਹਨਾਂ ਦੇ, ਆਪਦੇ ਵੋਟਰਾਂ ਦਾ। ਮੈਨੂੰ ਤਾਂ ਅੰਦਰ ਦੇ ਦਿੱਤਾ ਸੀ ਜੀ ਫੜ ਕੇ, ਮੈਂ ਤਾਂ ਕਾਹਦੀ ਇਲੈਕਸ਼ਨ ਲੜੀ ਆ? ਮੇਰੀ ਵਾਈਫ ਜਿਹੜੀ ਵਿਚਾਰੇ ਨਿਆਣੇ ਸਾਂਭਦੀ ਸੀ, ਉਹ ਹੁਣ ਹਲਕਾ ਵੀ ਸਾਂਭਣਾ ਪੈ ਗਿਆ, ਸਾਡੇ ਵੱਡੇ ਪਰਿਵਾਰ ਦੀ ਜ਼ਿੰਮੇਵਾਰੀ ਉਹਦੇ ਸਿਰ ਪੈ ਗਈ। ਮਗਰ ਮੈਂ ਉਹਨਾਂ ਦਾ ਫੇਰ ਧੰਨਵਾਦ ਕਰਦਾ ਕਿ ਜਿਹਨੇ ਕਦੇ 22 ਦੀ ਇਲੈਕਸ਼ਨ 'ਚ ਕੈਂਪੇਨ ਵੀ ਨਾ ਕੀਤਾ ਹੋਵੇ, ਮਤਲਬ ਏਡੀ ਵੱਡੀ ਹਨੇਰੀ ਝੁੱਲਦੀ ਹੋਵੇ, ਫੇਰ ਉਹਨਾਂ ਨੂੰ 26,000 ਨਾਲ ਜਿਤਾਤਾ। ਤੇ ਫਿਰ ਅਸੀਂ ਤਾਂ, ਮੈਂ ਬਾਰ-ਬਾਰ ਕਹਿਣਾ, ਲੋਕ ਕਹਿਣਗੇ ਤੂੰ ਬਾਰ-ਬਾਰ ਕਹਿਣਾ, ਮਗਰ ਮੈਂ ਤਾਂ ਹਜ਼ਾਰ ਵਾਰ ਕਹਿਣਾ ਕਿ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਔਰ ਮੈਂ ਸਮਝਦਾ ਜਦੋਂ ਲੋਕਾਂ ਦੀਆਂ ਦੁਆਵਾਂ, ਲੋਕਾਂ ਦਾ ਪਿਆਰ, ਔਰ ਅੱਜ ਤਾਂ ਮੇਰੇ ਵੱਡੇ ਭਾਜੀ ਦਾ ਤੇ ਭੈਣ ਜੀ ਦਾ ਪਿਆਰ ਮਿਲ ਗਿਆ, ਔਰ ਮੇਰੀ ਖੁਸ਼ਕਿਸਮਤੀ ਹੈ ਕਿ ਆਪਣੇ ਇਹਨਾਂ ਦੇ ਬਗਾਨੇ ਹੋਏ ਆ ਤੇ ਬਗਾਨੇ ਇਹਨਾਂ ਦੇ ਆਪਣੇ ਹੋਏ ਆ, ਤੇ ਇਹ ਵੱਡੀ ਗੱਲ ਹੈ। ਔਰ ਮੇਰੀ ਆਸ ਉਮੀਦ ਰਹੂਗੀ, ਗੁਰੂ ਅੱਗੇ ਅਰਦਾਸ ਹੋਊਗੀ ਕਿ ਸੱਚੇ ਪਾਤਸ਼ਾਹ ਮੈਂ ਸੱਚੇ ਮਨੋਂ ਦਿਲੋਂ ਇਹਨਾਂ ਨਾਲ ਨਿਭ ਸਕਾਂ ਔਰ ਇਹਨਾਂ ਦੀ ਸੇਵਾ ਕਰ ਸਕਾਂ।